ਜ਼ਿੰਦਗੀ 'ਚ ਕੁਝ ਵੀ ਮਿਲੇ ਵੈਰਗੋਗੇ ਅਰਦਾਸ ਕਰਿਓ ਹਉਮੈ ਤੋਂ ਬਚਾਏ ਪਤਾ ਕੋਈ ਨਹੀਂ ਕੱਲ ਨੂੰ ਕੀ ਕੁਝ ਵਾਪਰ ਜਾਣਾ ਹੈ ਇੱਕ ਸ਼ਬਦ ਹੈ ਕਬ ਹਉ ਘੜ ਖੀਰ ਘਿਉ ਨਾ ਭਾਵੈ ਭਗਤ ਨਾਮਦੇਵ ਜੀ ਕਬ ਹਉ ਘਰ ਘਰ ਤੂਕ ਮੰਗਾਵੈ ਤੀਸਰੀ ਬਚਨ ਹੈ ਕਬ ਹਉ ਕੂਰਨ ਚਨੇ ਬਿਨਾ ਕਈ ਵਾਰੀ ਇੰਨਾ ਬੰਦਾ ਹੰਕਾਰੀ ਹੁੰਦਾ ਖੰਡ ਖੀਰ ਤੇ ਘਿਓ ਦੇ ਬਣੇ ਭੋਜਨ ਨੂੰ ਵੀ ਠੋਕਰਾ ਮਾਰਦਾ ਠੱਡੇ ਮਾਰਦਾ ਇਹਦੂ ਦਾ ਕਹਿੰਦਾ ਸਾਡੇ ਕੁੱਤੇ ਵੀ ਨਹੀਂ ਖਾਂਦੇ ਇਹੋ ਜਿਹਾ ਹੰਕਾਰੀ ਬੰਦੇ ਦੇਖੇ ਕਬੂ ਖੰਡ ਖੀਰ ਘਿਓ ਨਾ ਭਾਗਾ ਕਬੂ ਘਰ ਘਰ ਟੂਕ ਮੰਗਾਵੇ ਉਹ ਬੰਦਾ ਜਿਹੜਾ ਸੱਚੀ ਮੁੱਚੀ ਪਦਾਰਥਾਂ ਨੂੰ ਠੱਡੇ ਮਾਰਦਾ ਰੱਬ ਦਾ ਕੋਈ ਪਤਾ ਨਹੀਂ ਕੱਲ ਨੂੰ ਗਲ ਚ ਝੋਲੀ ਪਾ ਕੇ ਲੋਕਾਂ ਦੇ ਗੋਮਿਆਂ ਅੱਗੇ ਟੁਕੜੇ ਮੰਗਦਾ ਹੈ ਕਬਹੁ ਕੂਰਨ ਚਨੇ ਬਿਨਾਵੇ ਕੂਰਨਦਰ ਤੇ ਕੂੜਾ ਚਨੇਦਰ ਤਾਂ ਆਪਾਂ ਸਮਝ ਗਏ ਛੋਲੇ ਕਈ ਵਾਰੀ ਮੰਗਦੇ ਵੀ ਛੋਲੇ ਚ ਕੁਝ ਨਹੀਂ ਪੈਂਦਾ ਤੇ ਜਿੱਥੇ ਲੋਕਾਂ ਨੇ ਵੇਸ ਤੇ ਸਟਿਆ ਹੁੰਦਾ ਨਾ ਉਸ ਕੂੜੇ ਦੇ ਹੱਥ ਵਿੱਚ ਹੱਥ ਮਾਰ ਮਾਰ ਕੇ ਨਾ ਜੀ ਚਨੇ ਦਾਣੇ ਇਕੱਠੇ ਕਰ ਕਰਕੇ ਮੂੰਹ ਚ ਪਾਈ ਜਾਂਦਾ ਮਹਾਰਾਜ ਕਹਿੰਦੇ ਜਿਉਂ ਰਾਮ ਰੱਖ ਹੈ ਤਿਉਂ ਰਹੀ ਹੈ રે ਭਾਈ ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਕਬੂ ਤੁਰੇ ਤੁਰੰਗ ਨਚਾਵੇ ਕਦੀ ਘੋੜਿਆਂ ਤੇ ਘੋੜਿਆਂ ਦੀ ਸਵਾਰੀ ਕਰਦਾ ਅਰਬੀ ਘੋੜਿਆਂ ਦੀ ਤੇ ਮਹਾਰਾਜ ਕਹਿੰਦੇ ਨੇ ਕਬੂ ਪਾਏ ਪਣੀਓ ਨਾ ਪਾਵੇ